ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਸਵੇਰ ਦੀ ਗੁੱਡ ਮਾਰਨਿੰਗ, ਚਾਹ ਦਾ ਟਾਈਮ ਆ ਤੇ ਗੱਲਾਂ ਬਾਤਾਂ ਕਰਦੇ ਆ ਆਪਾਂ ਅੱਜ। ਕਹਿੰਦੇ ਕਿ ਤੁਸੀਂ ਜਿੰਨਾ ਮਰਜ਼ੀ ਸਵੇਰੇ ਉੱਠ ਕੇ, ਨਹਾ ਕੇ ਗੁਰਦੁਆਰੇ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਮੱਥਾ ਟੇਕ ਲਓ, ਪਰ ਇੱਕ ਗੱਲ ਦਾ ਜ਼ਰੂਰ ਤੁਹਾਨੂੰ ਧਿਆਨ ਰੱਖਣਾ ਪਊਗਾ। ਤੁਸੀਂ ਹਮੇਸ਼ਾ ਗੁਰੂ ਘਰ ਜਾਂਦੇ ਹੋ, ਹਮੇਸ਼ਾ ਤੁਸੀਂ ਕਿਸੇ ਮੰਦਿਰ ਤੇ ਜਾਂ ਕਿਤੇ ਵੀ ਧਾਰਮਿਕ ਜਗ੍ਹਾ ਤੇ ਜਾਂਦੇ ਹੋ, ਤੁਸੀਂ ਸਵੇਰੇ ਜਦੋਂ ਘਰੋਂ ਜਾਂਦੇ, ਗੁਰਦੁਆਰੇ ਮੱਥਾ ਟੇਕਦੇ ਹੋ ਤੇ ਤੁਸੀਂ ਇੱਕ ਹੀ ਗੱਲ ਕਹਿੰਦੇ ਆ ਕਿ ਸੁੱਖ ਤੇ ਸ਼ਾਂਤੀ ਰੱਬਾ ਦਈਂ ਪਰਿਵਾਰ ਨੂੰ ਤੇ ਇਸ ਦੁਨੀਆ ਨੂੰ, ਤੇ ਕੁਰੀਤੀਆਂ ਤੋਂ ਬਚਾਈ ਰੱਖੀਂ, ਗਲਤ ਕੰਮਾਂ ਤੋਂ ਬਚਾਈ ਰੱਖੀਂ ਤੇ ਕਮਾਈਆਂ 'ਚ ਬਰਕਤ ਪਾਈਂ, ਬਿਮਾਰੀਆਂ ਤੋਂ ਬਚਾਈਂ ਤੇ ਇਸ ਦੁਨੀਆ ਦੇ ਉੱਪਰ ਸਾਰੇ ਜਹਾਨ ਤੇ ਸੁੱਖ ਸ਼ਾਂਤੀ ਰਵੇ। ਇਹੀ ਆਪਾਂ ਹਰ ਇੱਕ ਬੰਦਾ ਗੁਰੂ ਘਰ ਜਾਂ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਇੱਕੋ ਹੀ ਗੱਲ ਕਹਿੰਦਾ ਹੈ। ਪਰ ਦੋਸਤੋ, ਇਹ ਚੀਜ਼ ਆਪਾਂ ਗੁਰੂ ਕੋਲੋਂ ਜ਼ਰੂਰ ਮੰਗਦੇ ਹਾਂ ਜਾ ਕੇ ਸਵੇਰੇ ਮੱਥਾ ਟੇਕ ਕੇ, ਪਰ ਤੁਸੀਂ ਕਦੇ ਆਪਣੇ ਅੰਦਰ ਝਾਕ ਕੇ ਦੇਖਿਆ ਕਿ ਅਸੀਂ ਜੋ ਉੱਥੇ ਕਹਿ ਕੇ ਆਉਣੇ ਆ ਸਵੇਰੇ ਰੋਜ਼ ਸੁਬਾਹ ਗੁਰਦੁਆਰੇ ਜਾਂ ਕਿਸੇ ਮੰਦਰ ਤੇ ਜਾਂ ਕਿਸੇ ਮਸਜਿਦ ਤੇ ਜਿਹੜੇ ਜਾਂਦੇ ਆ, ਵੀ ਉੱਥੇ ਕਹਿ ਕੇ ਆਉਣੇ ਆ, ਵੀ ਅਸੀਂ ਉਵੇਂ ਹੀ ਕਰਦੇ ਆ? ਅਸੀਂ ਆਪਣੇ ਅੰਦਰ ਨੂੰ ਉਵੇਂ ਹੀ ਸਾਫ਼ ਰੱਖਦੇ ਆ ਕਿ ਜਾਂ ਆਪਾਂ ਉੱਥੋਂ ਜਦੋਂ ਨਿਕਲਦੇ ਆ ਗੁਰਦੁਆਰੇ ਸਾਹਿਬ ਤੋਂ ਪ੍ਰਸ਼ਾਦ ਲੈ ਕੇ, ਜਾਂ ਫਿਰ ਆਪਣੀ ਜ਼ਿੰਦਗੀ ਜਦੋਂ ਸ਼ੁਰੂ ਹੁੰਦੀ ਆ ਘਰੋਂ ਬਾਹਰ ਨਿਕਲਣ ਦੀ, ਫਿਰ ਆਪਾਂ ਉਹੀ ਕੰਮ ਸ਼ੁਰੂ ਕਰਦੇ ਆ ਜੋ ਆਪਾਂ ਉੱਥੇ ਬੋਲ ਕੇ ਆਏ ਆ? ਨਹੀਂ। ਹੋਣਗੇ 100 ਚੋਂ 5% ਲੋਕ ਜਿਹੜੇ ਗੁਰੂ ਦੀ ਦਿੱਤੀ ਹੋਈ ਗੱਲਾਂ ਤੇ, ਜਿਹੜਾ ਉੱਥੇ ਕਹਿ ਕੇ ਆਉਂਦੇ ਆ, ਉਹ ਤੇ ਹੀ ਚੱਲਦੇ ਆ, ਉਹਦੇ ਰਸਤੇ ਤੇ ਚੱਲਦੇ ਆ, ਉਹਦੇ ਜਿਹੜੇ ਰਸਤੇ ਆ, ਜਿਵੇਂ ਉਹ ਕਹਿੰਦਾ ਹੈ ਸਾਨੂੰ ਬਾਣੀ ਦੇ ਵਿੱਚ, ਜਿਵੇਂ ਉਹ ਸਮਝਾਉਂਦਾ, ਉਵੇਂ ਹੀ ਚੱਲਦੇ ਆ। ਪਰ ਨਹੀਂ, 95% ਲੋਕ ਜਦੋਂ ਦਿਨ ਚੜ੍ਹਦਾ ਉਦੋਂ ਬਾਅਦ ਉਹਨਾਂ ਦੇ ਦਿਮਾਗ 'ਚ ਇਹ ਚੱਲਦਾ ਕਿ ਕਿਵੇਂ ਕਿਸੇ ਨੂੰ ਠੱਗਣਾ, ਕਿਵੇਂ ਕਿਸੇ ਦੇ ਨਾਲ ਕਿਵੇਂ ਕਰਨੀ ਆ, ਕਿਵੇਂ ਕਿਸੇ ਦੇ ਰਿਸ਼ਤੇ ਖਰਾਬ ਕਰਨੇ ਆ, ਕਿਵੇਂ ਕਿਸੇ ਨੂੰ ਉਂਗਲ ਲਾ ਕੇ ਇੱਕ ਦੂਜੇ ਨਾਲ ਲੜਾਉਣਾ ਤੇ ਕਿਵੇਂ ਆਪ ਚੰਗਾ ਬਣਨਾ ਤੇ ਸੱਚੇ ਬੰਦੇ ਨੂੰ ਝੂਠਾ ਬਣਾਉਣਾ। ਹੈਗੇ ਆ 95% ਇਹੋ ਜਿਹੇ ਲੋਕ, ਤੁਹਾਡੀ ਨਿਗਾਹ 'ਚ ਵੀ ਹੋਣਗੇ। ਰੱਬ ਮਾਲਕ ਦੀ ਇਹ ਦੁਨੀਆ ਸਾਜੀ ਹੋਈ ਆ, ਉਹਨੂੰ ਸਭ ਪਤਾ, ਉਹ ਸਭ ਜਾਣਦਾ, ਉਹ ਜਾਣੀ ਜਾਣ ਆ। ਉਹਨੂੰ ਪਤਾ ਕਿਹੜਾ ਬੰਦਾ ਕਿਹੋ ਜਿਹਾ, ਕਿਹੜਾ ਬੰਦਾ ਕਿਹੋ ਜਿਹਾ ਤੇ ਕਿਹੜਾ ਬੰਦਾ ਕੀ ਸੋਚਦਾ, ਕਿਹੜਾ ਕੀ ਨਹੀਂ ਸੋਚਦਾ।
ਇਹ ਸਿਰਫ ਆਪਣੀ ਇੱਕ ਸਵੇਰੇ ਆਪਾਂ ਜ਼ਿਆਦਾਤਰ ਜਿਹੜਾ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਰੱਬ ਦੇ ਦਿੱਤੇ ਰਾਹਾਂ ਤੇ ਚੱਲਦੇ ਹਾਂ, ਪਰ ਤੁਸੀਂ ਆਪਦੀ ਜ਼ਿੰਦਗੀ ਨੂੰ ਵੀ ਚੇਂਜ ਕਰੋ ਨਾ। ਹਰ ਇੱਕ ਵਾਰੀ ਕਿਸੇ ਦੇ ਮਾੜਾ ਸੋਚਣਾ, ਕਿਸੇ ਦੀ ਗਰੀਬੀ ਤੇ, ਕਿਸੇ ਦੇ ਮਾਂ ਪਿਓ ਤੇ, ਕਿਸੇ ਦੇ ਹੋਰ ਤੇ ਤੁਸੀਂ ਟਿੱਪਣੀ ਕਰਨੀ ਆ ਕਿ ਜੀ ਇਹ ਇਹੋ ਜਿਹੇ ਆ, ਇਹ ਗਰੀਬ ਆ, ਇਹਨਾਂ ਦੇ ਮਾਂ ਪਿਓ ਵਧੀਆ ਇਨਸਾਨ ਨਹੀਂ ਹੈਗੇ, ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੇ ਆ ਜਾਂ ਕੋਈ ਹੋਰ ਨੌਕਰੀ ਕਰਦੇ, ਤੁਸੀਂ ਉਹਦੇ ਬੱਚੇ। ਤੁਸੀਂ ਜਿੰਨਾ ਚਿਰ ਇਹ ਚੀਜ਼ਾਂ ਆਪਦੇ ਦਿਮਾਗ ਦੇ ਵਿੱਚੋਂ ਨਹੀਂ ਕੱਢੋਗੇ, ਦੂਜੇ ਲੋਕਾਂ ਬਾਰੇ ਚੰਗਾ ਨਹੀਂ ਸੋਚੋਗੇ, ਤੁਹਾਡਾ ਕਦੇ ਵੀ ਚੰਗਾ ਨਹੀਂ ਹੋ ਸਕਦਾ। ਕਦੇ ਵੀ। ਤੁਸੀਂ ਜਿੰਨਾ ਚਿਰ ਕਿਸੇ ਗਰੀਬ ਦਾ, ਕਿਸੇ ਵਧੀਆ ਇਨਸਾਨ ਦਾ, ਕਿਸੇ ਵਧੀਆ ਸੋਚ ਦੇ ਰੱਖਣ ਵਾਲੇ ਬੰਦੇ ਦਾ ਸਾਥ ਨਹੀਂ ਦਿਓਗੇ ਨਾ, ਤੁਹਾਡਾ ਰੱਬ ਕਦੇ ਵੀ ਸਾਥ ਨਹੀਂ ਦੇਊਗਾ। ਉਹ ਨਰਕ ਸੁਰਗ ਜਿਹੜਾ ਕਹਿੰਦੇ ਲੋਕ ਇੱਥੇ ਹੀ ਆ, ਉਹ ਇੱਥੇ ਹੀ ਆ। ਲੋਕਾਂ ਨੂੰ ਦਿਖਦਾ ਨਹੀਂ ਹੈਗਾ, ਸਭ ਕੁਝ ਅੱਖਾਂ ਦੇ ਸਾਹਮਣੇ ਆ। ਕੱਲ੍ਹ ਮੈਂ ਇੱਕ ਵੀਡੀਓ ਦੇਖੀ ਸੀ ਮਨੁੱਖਤਾ ਦੀ ਸੇਵਾ ਤੇ, ਵੀਰ ਮਿੰਟੂ ਦੇ, ਬਾਬਾ ਗੋਪਾਲ, ਆਹ ਥੱਲੇ ਫੋਟੋ ਲੱਗੀ, ਬਾਬਾ ਗੋਪਾਲ। ਇਹਨੂੰ ਜਿਹੜੇ ਬੰਦਿਆਂ ਨੇ ਰੱਖਿਆ ਸੀ, 40 ਸਾਲ ਕੰਮ ਕਰਵਾਇਆ ਸੀ, 1948 ਚ ਕਿ ਕਹਿੰਦੇ ਲੈ ਕੇ ਆਏ ਸੀ ਅਸੀਂ ਗੁਰਦੁਆਰਾ ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਕਹਿੰਦੇ ਅਸੀਂ ਲੈ ਕੇ ਆਏ ਸੀ ਦੀਵਾਨ ਹਾਲ ਦੇ ਵਿੱਚੋਂ। ਉਹਨਾਂ ਨੇ ਬੜਾ ਤਸ਼ੱਦਦ ਕੀਤਾ ਉਹ ਤੇ, ਬਹੁਤ ਜ਼ਿਆਦਾ ਇਹਨਾਂ ਨੇ, ਇਹ ਬੰਦੇ ਨੇ ਜਿਹੜੇ ਬੈਠੇ ਆ, ਜਨਾਨੀ ਤੇ ਬੰਦਾ, ਬੜਾ ਇਹਨਾਂ ਨੇ ਇਹਨੂੰ ਬੁਰਾ ਭਲਾ ਕੁੱਟਿਆ ਮਾਰਿਆ, ਬੜਾ ਇਹ ਤੋਂ ਕੰਮ ਕਰਾਇਆ। ਆਖਰ ਨੂੰ ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਵੀਰ ਨੂੰ ਪਤਾ ਲੱਗਿਆ ਤੇ ਉਹ ਲੈ ਜਾਂਦਾ ਇਹਨੂੰ, ਉਹ ਆਪਦੇ ਕੋਲੇ ਲੈ ਕੇ ਜਾਂਦਾ। ਪਰ ਜਿੱਥੇ ਇਹ ਬੰਦਾ ਜਾਂਦਾ ਕਰਮਾਂ ਵਾਲਾ, ਉਹਦੇ ਜਿਹੜਾ ਸਥਾਨ ਤੇ ਉਹਦਾ ਬਣਿਆ ਹੋਇਆ, ਉਹਨੂੰ ਵੀ ਚਾਰ ਚੰਨ ਲੱਗ ਜਾਂਦੇ ਆ। ਪਰ ਜਿਹੜੇ ਇਹ ਲੋਕ ਆ, ਇਹਨਾਂ ਨੇ ਜਦੋਂ ਆਪਦਾ ਟਾਈਮ ਸੀ, ਬਹੁਤ ਇਹਨੂੰ ਕੁੱਟਮਾਰ ਕੀਤੀ, ਬੜਾ ਤੰਗ ਕੀਤਾ। ਤੇ ਅੱਜ ਇਹ ਜਨਾਨੀ ਆ ਜਿਹੜੀ ਨਾਲ ਬੈਠੀ, ਇਹ ਤੇ ਬਿਜਲੀ ਡਿੱਗੀ। ਜਿਹੜਾ ਇਹ ਬੰਦਾ ਹੈ, ਇਹਦੀਆਂ ਲੱਤਾਂ ਖੜ ਗਈਆਂ। ਇਹਨੂੰ ਅਹਿਸਾਸ ਹੋਇਆ ਕਿਤੇ ਨਾ ਕਿਤੇ ਕਿ ਯਾਰ, ਮੈਂ ਉੱਤੋਂ ਉੱਤੋਂ ਹੀ ਇਹੋ ਜਿਹਾ ਸੀ, ਚੰਗਾ ਸੀ, ਵਿੱਚੋਂ ਤਾਂ ਮੈਂ ਬੜਾ ਮਾੜਾ ਸੀ, ਮੇਰੇ ਨਾਲ ਰੱਬ ਨੇ ਬਹੁਤ ਗਲਤ ਕੀਤਾ। ਪਰ ਇਹ ਖੁਦ ਆਪ ਆਪਦੇ ਘਰ ਵਾਲੀ ਨੂੰ ਨਾਲ ਲੈ ਕੇ ਫਿਰ ਇਸ ਸਥਾਨ ਤੇ ਆਇਆ ਮਿੰਟੂ ਵੀਰ ਦੇ, ਤੇ ਆਣ ਕੇ ਉਹ ਬੰਦੇ ਨੂੰ ਮਿਲਿਆ। ਪਰ ਉਹ ਬੰਦਾ ਫੇਰ ਵੀ, ਗੋਪਾਲ ਜਿਹੜਾ ਹੈਗਾ ਬਾਬਾ, ਉਹ ਫੇਰ ਵੀ ਇਹ ਤੋਂ ਡਰਦਾ ਸੀ ਕਿ ਕਿਤੇ ਨਾ ਕਿਤੇ ਮੈਨੂੰ ਨਾਲ ਨਾ ਲੈ ਜੇ, ਇੰਨਾ ਡਰ ਬੈਠ ਗਿਆ।
ਤੁਸੀਂ ਇਨਸਾਨ ਬਣੋ, ਸਭ ਤੋਂ ਪਹਿਲਾਂ ਇਨਸਾਨ ਬਣਨ ਦੀ ਕੋਸ਼ਿਸ਼ ਕਰੋ, ਲੋਕਾਂ ਦੇ ਰਿਸ਼ਤੇ ਨਾ ਖਰਾਬ ਕਰੋ। ਕਿਸੇ ਨੂੰ ਮਾੜਾ ਚੰਗਾ ਬੋਲਣਾ, ਕਿਸੇ ਦੇ ਰਿਸ਼ਤਿਆਂ ਦੇ ਵਿੱਚ ਤੀਲੀ ਲਾ ਕੇ ਆਪ ਚੰਗੇ ਬਣਨਾ, ਇਹ ਬਹੁਤ ਮਾੜੀ ਗੱਲ ਆ। ਸੱਚ ਆ ਜਿਹੜਾ, ਉਹਨੂੰ ਹਮੇਸ਼ਾ ਸੱਚ ਨੂੰ ਸੱਚ ਕਹੋ, ਝੂਠ ਦੇ ਪੈਰ ਨਹੀਂ ਹੁੰਦੇ। ਹਮੇਸ਼ਾ ਸੱਚ ਨੂੰ, ਜਿਹੜਾ ਬੰਦਾ ਸੱਚ ਬੋਲਦਾ ਉਹਦੇ ਨਾਲ ਲੋਕ ਭੱਜਦੇ ਜ਼ਰੂਰ ਆ ਦੂਰ ਉਹ ਤੋਂ, ਪਰ ਕਿਤੇ ਨਾ ਕਿਤੇ ਰੰਗ ਜ਼ਰੂਰ ਲਿਆਉਂਦਾ, ਕਿਉਂਕਿ ਸੱਚ ਬੋਲਣ ਵਾਲਾ ਬੰਦਾ ਹਮੇਸ਼ਾ ਇਕੱਲਾ ਰਹਿ ਜਾਂਦਾ। ਝੂਠ ਬੋਲਣ ਵਾਲੇ ਲੋਕ ਬਹੁਤ ਇਕੱਠ ਹੁੰਦਾ, ਬੜਾ ਇਕੱਠ ਉਹਨਾਂ ਦੇ ਮਗਰ। ਹਮੇਸ਼ਾ ਸੱਚ ਬੋਲੋ, ਸੱਚ ਦੇ ਰਾਹ ਤੇ ਚੱਲੋ। ਜੇ ਤੁਸੀਂ ਗੁਰੂ ਘਰ ਜਾਂਦੇ ਹੋ ਤੇ ਸਭ ਦੀ ਸ਼ਾਂਤੀ ਮੰਗਦੇ ਹੋ ਜਾ ਕੇ, ਇਸ ਦੁਨੀਆ ਦੀ, ਘਰ ਪਰਿਵਾਰ ਦੀ, ਤੇ ਉਵੇਂ ਹੀ ਆਪਦੇ ਮਨ ਦੇ ਵਿੱਚ ਰੱਖਿਆ ਕਰੋ, ਹਰ ਇੱਕ ਬੰਦੇ ਦਾ ਚੰਗਾ ਸੋਚਿਆ ਕਰੋ। ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ। ਧੰਨਵਾਦ।